ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। Satigur ਪੂਰਾ ਮੇਰੈ ਨਾਲਿ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਥਾਨੰਤਰ, ਜਤ ਕਤ ਪੇਖੋਂ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨਾ ਕੋਈ। ਅੰਤਰ ਬਾਹਰ ਥਾਨ ਥਾਨੰਤਰ, ਜਤ ਕਤ ਪੇਖੋਂ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨਾ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਤਸਲ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਹਜ਼ੂਰੀ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਸਤਸੰਗੀ ਜਨੋ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸਜੇ ਹੋਏ ਸੁਹਾਵਣੇ ਗੁਰੂ ਦਰਬਾਰ ਅੰਦਰ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸ਼ਬਦ ਵਿਚਾਰ ਆਰੰਭ ਹੋਣ ਲੱਗੀ ਹੈ। ਆਓ ਸਰਬੱਤ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਓਟ ਆਸਰਾ ਤੇ ਅਸੀਸ ਪ੍ਰਾਪਤ ਕਰੀਏ, ਤਾਂ ਕਿ ਬਖਸ਼ੇ ਹੋਏ ਗੁਰਵਾਕ ਨੂੰ ਸ਼ੁੱਧ ਔਰ ਸੁਖੈਣ ਵਿਧੀ ਨਾਲ ਸਮਝ ਵਿਚਾਰ ਕੇ ਆਪਣੇ ਆਪਣੇ ਜੀਵਨ ਨੂੰ ਗੁਰਮਤਿ ਅਨੁਸਾਰੀ ਬਣਾ ਸਕੀਏ। ਇਸ ਵਾਸਤੇ ਸਰਬੱਤ ਮਾਈ ਭਾਈ ਬੜੇ ਹੀ ਪਿਆਰ, ਅਦਬ, ਸਤਿਕਾਰ ਦੇ ਸਹਿਤ ਉਚਾਰਨ ਕਰੀਏ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਪ ਜੀ ਨੇ ਜਿਸ ਗੁਰਵਾਕ ਦੇ ਮੂਲ ਪਾਠ ਸਰਵਣ ਕੀਤੇ ਹਨ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਿਰਤਾਜ ਬਾਣੀ ਕੇ ਬੋਹਿਥ ਸ਼ਾਂਤੀ ਦੇ ਪੁੰਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਰਚਨਾ ਤੋਂ ਰਾਗ ਸੋਰਠ ਦੇ ਅੰਦਰ ਉਚਾਰਨ ਕੀਤਾ ਹੋਇਆ ਉਨਤਾਲੀਵਾਂ ਸ਼ਬਦ ਹੈ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਅੰਗ ਛੇ ਸੌ ਅਠਾਰਾਂ ਦੇ ਉੱਪਰ ਸ਼ੋਭਨੀਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਮਾਨਵਤਾ ਦੇ ਉੱਪਰ ਕਿਰਪਾ ਕਰਦਿਆਂ ਹੋਇਆਂ ਬੜੇ ਹੀ ਸਰਲ ਔਰ ਬੜੇ ਹੀ ਸੁਖੈਣ ਸ਼ਬਦਾਂ ਦੀ ਵਰਤੋਂ ਕਰਦਿਆਂ ਅਸਾਂ ਨੂੰ ਸਮਝਾਉਣ ਦਾ ਮਹਾਨ ਉਪਕਾਰ ਕੀਤਾ ਹੈ ਕਿ ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ ਰਹਾਉ। ਜਦੋਂ ਕਿਸੇ ਗੁਰਸਿੱਖ ਦਾ ਇਹ ਭਰੋਸਾ ਬਣ ਜਾਂਦਾ ਹੈ, ਯਕੀਨ ਵਿਸ਼ਵਾਸ ਬਣ ਜਾਂਦਾ ਹੈ ਕਿ ਮੇਰਾ ਸਤਿਗੁਰੂ ਹਾਜ਼ਰ ਨਾਜ਼ਰ ਹੈ ਔਰ ਉਹ ਪਾਰਬ੍ਰਹਮ ਪਰਮੇਸ਼ਰ ਦਾ ਸਰੂਪ ਮੇਰੀ ਹਰ ਹਰਕਤ ਨੂੰ, ਤਨ ਦੀ, ਮਨ ਦੀ ਹਰ ਹਰਕਤ ਨੂੰ ਜਾਣਦਾ ਹੈ, ਔਰ ਜਦੋਂ ਵੀ ਮੈਂ ਕਿਸੇ ਮੁਸ਼ਕਲ ਮੁਸੀਬਤ ਵਿੱਚ ਹੋਵਾਂਗਾ ਤੇ ਮੇਰਾ ਪ੍ਰੀਤਮ ਪਿਆਰਾ ਮੈਨੂੰ ਉਹਨਾਂ ਬੰਧਨਾਂ ਦੇ ਵਿੱਚੋਂ ਛੁਡਵਾ ਲਵੇਗਾ।
ਜਿਵੇਂ ਬੱਚੇ ਨੂੰ ਸਭ ਤੋਂ ਵੱਧ ਭਰੋਸਾ ਆਪਣੇ ਮਾਂ ਪਿਓ ਤੇ ਹੁੰਦਾ ਹੈ, ਉਹ ਜਦੋਂ ਆਪਣੇ ਹਾਣੀਆਂ ਦੇ ਨਾਲ ਖੇਡਦਾ ਹੈ ਤੇ ਖੇਡਦਿਆਂ ਖੇਡਦਿਆਂ ਕਈ ਵਾਰ ਗੁੱਸੇ ਹੋ ਜਾਂਦਾ ਹੈ, ਲੜ ਪੈਂਦਾ ਹੈ, ਤੇ ਜਦੋਂ ਦੂਸਰਾ ਬੱਚਾ ਉਹਨੂੰ ਮਾਰਨ ਲੱਗਦਾ, ਉਹ ਭੱਜ ਕੇ ਆਣ ਕੇ ਆਪਣੀ ਮਾਂ ਦੀ ਗੋਦ ਵਿੱਚ ਜਾਂ ਆਪਣੇ ਬਾਪ ਦੇ ਕਲਾਵੇ ਵਿੱਚ ਆਣ ਕੇ ਬੈਠ ਜਾਂਦਾ ਹੈ। ਪਤਾ ਹੈ ਹੁਣ ਮੈਨੂੰ ਕੋਈ ਖਤਰਾ ਨਹੀਂ। ਔਰ ਇਸੇ ਤਰ੍ਹਾਂ ਜਿਹੜਾ ਸਿੱਖ ਆਪਣੇ ਗੁਰੂ ਤੇ ਭਰੋਸਾ ਰੱਖਦਾ ਹੈ, ਗੁਰੂ ਤੇ ਯਕੀਨ ਰੱਖਦਾ ਹੈ, ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਸੱਤ ਖੈਰਾਂ ਮੰਗਦੇ ਹਾਂ। ਖੈਰ ਦਾ ਅਰਥ ਹੁੰਦਾ ਹੈ ਖੈਰਾਤ, ਇਹ ਫਾਰਸੀ ਦਾ ਸ਼ਬਦ ਹੈ ਦਾਨ। ਇਸਲਾਮੀ ਭਾਈਚਾਰਾ ਪਤਾ ਨਹੀਂ ਕਿਹੜੀਆਂ ਸੱਤ ਖੈਰਾਂ ਮੰਗਦਾ ਹੋਵੇ, ਪਰ ਗੁਰੂ ਕਾ ਸਿੱਖ ਜਦੋਂ ਵੀ ਅਰਦਾਸ ਕਰਦਾ ਹੈ ਤੇ ਸੱਤ ਖੈਰਾਂ ਮੰਗਦਾ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਾਬੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਇਹ ਸੱਤ ਖੈਰਾਂ ਅਸੀਂ ਜਦੋਂ ਵੀ ਅਰਦਾਸ ਕਰਦੇ ਮੰਗਦੇ ਹਾਂ। ਸਾਨੂੰ ਕਈ ਵਾਰ ਇੰਜ ਲੱਗਦਾ ਹੈ ਕਿ ਜਿਵੇਂ ਭਰੋਸਾ ਦਾਨ ਤੇ ਵਿਸਾਹ ਦਾਨ ਇੱਕੋ ਜਿਹੇ ਸ਼ਬਦ ਨੇ, ਇਹਨਾਂ ਦੇ ਅਰਥ ਵੀ ਇੱਕੋ ਜਿਹੇ ਹੋਣਗੇ। ਇੱਕ ਹੈ ਵਿਸ਼ਵਾਸ ਕਿ ਮੇਰਾ ਪਰਮੇਸ਼ਰ ਹੈ, ਭਰੋਸਾ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਤੇ ਮੈਨੂੰ ਲੈ ਛਡਾਈ। ਸਤਿਗੁਰ ਪੂਰਾ ਮੇਰੇ ਨਾਲ, ਭਾਈ ਜੋ ਸਤਿਗੁਰੂ ਪੂਰਾ ਹੈ, ਸਮਰੱਥ ਸਤਿਗੁਰੂ ਹੈ, ਉਹ ਮੇਰੇ ਨਾਲ ਹੈ। ਸਤਿਗੁਰੂ ਨਾਲ ਹੁੰਦਾ ਕਿਵੇਂ ਹੈ, ਇਹਨੂੰ ਵੀ ਅਸੀਂ ਥੋੜ੍ਹਾ ਜਿਹਾ ਸਮਝੀਏ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦ੍ਰਿੜ ਕਰਵਾਇਆ ਹੈ ਸ਼ਬਦ ਗੁਰੂ ਸੁਰਤ ਧੁਨ ਚੇਲਾ। ਨਾ ਸਰੀਰ ਗੁਰੂ ਹੋ ਸਕਦਾ ਹੈ ਤੇ ਨਾ ਹੀ ਸਰੀਰ ਚੇਲਾ ਹੋ ਸਕਦਾ ਹੈ। ਇਹ ਸਾਡੇ ਇੱਕ ਅਦਬ ਸਤਿਕਾਰ ਵਾਲੇ ਸ਼ਬਦ ਨੇ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਵਸ ਕੇ ਸਾਨੂੰ ਸੱਚ ਦ੍ਰਿੜ ਕਰਵਾਉਂਦਾ ਹੈ। ਅਸੀਂ ਉਹਨਾਂ ਨੂੰ ਸਤਿਕਾਰ ਦੇ ਨਾਲ ਸਤਿਗੁਰੂ ਕਹਿੰਦੇ ਹਾਂ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਅਸਲ ਵਿੱਚ ਸ਼ਬਦ ਗੁਰੂ ਹੈ। ਇਹ ਕਿਵੇਂ ਹੈ, ਇਹਨੂੰ ਮੈਂ ਥੋੜ੍ਹਾ ਜਿਹਾ ਇਹ ਖੋਲ੍ਹਣ ਦਾ ਯਤਨ ਕਰਾਂ। ਮੰਨ ਲਓ ਅਸੀਂ ਕਈ ਵਾਰ ਕੋਈ ਗੱਲ ਕਰਦੇ ਹੋਈਏ ਨਾ, ਤੇ ਅਸੀਂ ਕਹਿੰਦੇ ਹਾਂ ਮੇਰੇ ਦਾਦਾ ਜੀ ਇਸ ਤਰ੍ਹਾਂ ਕਹਿੰਦੇ ਹੁੰਦੇ ਸੀ, ਮੇਰੇ ਮਾਤਾ ਜੀ ਕਈ ਵਾਰ ਇਸ ਤਰ੍ਹਾਂ ਕਹਿੰਦੇ ਹੁੰਦੇ ਸੀ। ਵੇਖੋ, ਉਹ ਭਾਵੇਂ ਸਰੀਰ ਕਰਕੇ ਸਾਡੇ ਕੋਲ ਨਹੀਂ ਹੈ, ਪਰ ਵਿਚਾਰਾਂ ਕਰਕੇ ਅੱਜ ਵੀ ਸਾਡੇ ਕੋਲ ਨੇ।
ਕੋਈ ਵੀ ਸੱਜਣ ਮਿੱਤਰ ਹੈ ਜਿਹਦੇ ਨਾਲ ਅਸੀਂ ਦੋ ਘੜੀਆਂ ਸਮਾਂ ਹੰਢਾਇਆ ਹੈ, ਉਹਨੇ ਕੁਝ ਚੰਗੀਆਂ ਗੱਲਾਂ ਕੀਤੀਆਂ ਸਾਨੂੰ ਯਾਦ ਹੈ, ਯਾਦ ਰਹੇ, ਮੰਦੀਆਂ ਵੀ ਕੀਤੀਆਂ ਤੇ ਉਹ ਵੀ ਯਾਦ ਹੈ। ਉਹ ਭਾਵੇਂ ਤਨ ਕਰਕੇ ਸਾਡੇ ਕੋਲ ਨਹੀਂ, ਉਹ ਆਪਣੇ ਸੁਭਾਅ ਕਰਕੇ, ਆਪਣੀਆਂ ਵਿਚਾਰਾਂ ਕਰਕੇ ਅੱਜ ਵੀ ਕੋਲ ਹੈ ਔਰ ਗੱਲਾਂ ਕਰਦਿਆਂ ਅਸੀਂ ਉਹਦਾ ਜ਼ਿਕਰ ਵੀ ਕਰਦੇ ਹਾਂ। ਇਸੇ ਤਰ੍ਹਾਂ ਜੋ ਸਤਿਗੁਰੂ ਸਰਗੁਣ ਸਰੂਪ ਦੇ ਵਿੱਚ ਹੈ, ਉਹ ਸ਼ਬਦ ਸਰੂਪ ਸਾਡੀ ਝੋਲੀ ਵਿੱਚ ਪਾ ਕੇ ਨਵਾਜਦਾ ਹੈ। ਫਿਰ ਅਸੀਂ ਉਸ ਸ਼ਬਦ ਨੂੰ ਯਾਦ ਰੱਖਦੇ ਹਾਂ ਕਿ ਮੇਰੇ ਗੁਰੂ ਨੇ ਮੈਨੂੰ ਚੋਰੀ ਕਰਨ ਤੋਂ ਵਰਜਿਆ, ਮੇਰੇ ਗੁਰੂ ਨੇ ਮੈਨੂੰ ਕਿਸੇ ਦੀ ਨਿੰਦਿਆ ਕਰਨ ਤੋਂ ਵਰਜਿਆ, ਮੇਰੇ ਗੁਰੂ ਨੇ ਝੂਠ ਬੋਲਣ ਤੋਂ ਮੈਨੂੰ ਵਰਜਿਆ, ਕਿਉਂਕਿ ਗੁਰੂ ਨੇ ਮੈਨੂੰ ਇਹ ਗੱਲ ਸਮਝਾਈ ਹੈ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ। ਮੇਰੇ ਗੁਰੂ ਨੇ ਮੈਨੂੰ ਸਮਝਾਇਆ ਸੀ ਕਿ ਜਿਸ ਕੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਮੈਂ ਕਿਸੇ ਨਾਲ ਈਰਖਾ ਨਹੀਂ ਕਰਨੀ। ਮੇਰਾ ਸਤਿਗੁਰੂ ਕਹਿੰਦਾ ਜਿਹੜਾ ਦੂਸਰਿਆਂ ਦੇ ਨਾਲ ਈਰਖਾ ਰੱਖਦਾ ਹੈ, ਸਾੜਾ ਰੱਖਦਾ ਹੈ, ਉਹਦਾ ਕਦੇ ਭਲਾ ਨਹੀਂ ਹੁੰਦਾ। ਮੇਰੇ ਗੁਰੂ ਨੇ ਕਿਹਾ ਸੀ ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ, ਨਾ ਭਾਈ ਮੈਂ ਚੋਰੀ ਨਹੀਂ ਕਰਨੀ। ਹੁਣ ਗੁਰੂ ਦਾ ਸ਼ਬਦ ਕੋਲ ਹੈ, ਗੁਰੂ ਦਾ ਗਿਆਨ ਕੋਲ ਹੈ। ਅਸੀਂ ਦੁਨੀਆ ਦੇ ਇੱਕ ਕੋਨੇ ਤੋਂ ਦੂਸਰੇ ਕੋਨੇ ਤੱਕ ਵੀ ਚਲੇ ਜਾਈਏ, ਗੁਰੂ ਦੀ ਵਿਚਾਰਧਾਰਾ ਹਰ ਵੇਲੇ ਸਾਡੇ ਨਾਲ ਹੋਵੇਗੀ ਔਰ ਗੁਰੂ ਸਾਨੂੰ ਬੰਧਨਾਂ ਵਿੱਚ ਫਸਣ ਤੋਂ ਬਚਾਵੇਗਾ। ਹਾਂ, ਸਾਡੀ ਜਾਣ ਬੁੱਝ ਕੇ ਫਸਣ ਦੀ ਆਦਤ ਬਣ ਜਾਵੇ ਤੇ ਵੱਖਰੀ ਗੱਲ ਹੈ। ਫਾਸਨ ਕੀ ਵਿਧ ਸਭ ਕੋ ਜਾਣੇ, ਛੂਟਣ ਕੀ ਇੱਕ ਕੋਈ। ਗੁਰੂ ਸਾਨੂੰ ਹਰ ਜਗ੍ਹਾ ਤੇ ਗਾਈਡ ਕਰਦਾ ਹੈ, ਹਰ ਜਗ੍ਹਾ ਤੇ ਸਾਨੂੰ ਸਮਝਾਉਂਦਾ ਹੈ। ਕਹਿੰਦੇ Satigur ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਔਰ ਸਤਿਗੁਰਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ, ਸਤਿਗੁਰੂ ਦੀ ਦਿੱਤੀ ਹੋਈ ਮੱਤ ਨੂੰ ਗ੍ਰਹਿਣ ਕਰਦਿਆਂ, ਭਾਈ ਪਾਰ ਬ੍ਰਹਮ ਪਰਮੇਸ਼ਰ ਨੂੰ ਜਪ ਕੇ ਮੈਂ ਹਰ ਵੇਲੇ ਨਿਹਾਲ ਨਿਹਾਲ ਰਹਿੰਦਾ, ਪ੍ਰਸੰਨ ਚਿੱਤ ਰਹਿੰਦਾ ਹਾਂ। ਔਰ ਗੁਰੂ ਨੇ ਤੇ ਐਸੀ ਕਿਰਪਾ ਕਰ ਦਿੱਤੀ ਹੈ, ਗੁਰ ਪੂਰੇ ਆਪਣੀ ਕਲ ਧਾਰੀ ਸਭ ਘਟ ਉਪਜੀ ਦਇਆ। ਪੂਰੇ ਗੁਰੂ ਨੇ ਤੇ ਇਹੋ ਜਿਹੀ ਆਪਣੀ ਕਲਾ ਸ਼ਕਤੀ ਵਰਤਾ ਦਿੱਤੀ ਹੈ। ਹੁਣ ਤੇ ਮੇਰੇ ਮਨ ਦੇ ਅੰਦਰ ਦੂਸਰਿਆਂ ਦੇ ਪ੍ਰਤੀ ਵੀ ਦਇਆ ਪੈਦਾ ਹੋ ਗਈ ਹੈ। ਹੁਣ ਤੇ ਮੇਰੇ ਮਨ ਦੇ ਅੰਦਰ ਦੂਸਰੇ ਜੀਵਾਂ ਦੇ ਵਾਸਤੇ ਵੀ ਪਿਆਰ ਪੈਦਾ ਹੋ ਗਿਆ ਹੈ। ਗੁਰੂ ਨੇ ਮੈਨੂੰ ਇੰਨੀ ਤਾਕਤ ਦੇ ਦਿੱਤੀ, ਇੰਨੀ ਸ਼ਮਤਾ ਦੇ ਦਿੱਤੀ ਹੈ। ਸੋ ਜਦੋਂ ਵੀ ਅਸੀਂ ਦਇਆ ਦੀ ਗੱਲ ਕਰਦੇ ਹਾਂ, ਦਇਆ ਕੀ ਹੈ? ਇੱਕ ਬੜਾ ਹੀ ਵਧੀਆ ਕਨਸੈਪਟ ਹੈ। ਵਾਹਿਗੁਰੂ ਦੇ ਅੰਦਰ ਬੇਅੰਤ ਗੁਣ ਨੇ ਤੇ ਉਹਦੇ ਬੇਅੰਤ ਗੁਣਾਂ ਦੇ ਵਿੱਚੋਂ ਇੱਕ ਅਹਿਮ ਤੇ ਸ੍ਰੇਸ਼ਟ ਗੁਣ ਹੈ ਦਇਆ ਦਾ।
ਜਦੋਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਬੜੇ ਪਿਆਰ, ਅਦਬ, ਸਤਿਕਾਰ ਔਰ ਵਿਚਾਰ ਦੇ ਸਹਿਤ ਪੜ੍ਹੋਗੇ ਤੇ ਇਹ ਪਾਵਨ ਪੰਕਤੀ ਸਾਡੇ ਸਾਹਮਣੇ ਆਉਂਦੀ ਹੈ, ਧੌਲ ਧਰਮ ਦਇਆ ਕਾ ਪੂਤ। ਠੀਕ ਹੈ, ਕੁਝ ਪੁਰਾਣ ਕਥਾਵਾਂ ਦੇ ਵਿੱਚ, ਮਿਥਿਹਾਸਕ ਕਥਾਵਾਂ ਦੇ ਵਿੱਚ ਦੱਸਿਆ ਹੋਇਆ ਹੈ, ਲਓ ਜੀ ਇਹ ਧਰਤੀ ਜਿਹੜੀ ਹੈ ਇਹਨੂੰ ਬਲਦ ਨੇ ਚੁੱਕਿਆ ਹੋਇਆ ਜੀ, ਉਹ ਜਦੋਂ ਸਿੰਗ ਬਦਲਦਾ ਥੱਕ ਜਾਂਦਾ, ਭੁਚਾਲ ਆਉਂਦਾ, ਇਹੋ ਜਿਹਾ ਬੜਾ ਝੂਠ ਜਿਹਾ ਪ੍ਰਚਾਰਿਆ ਜਾਂਦਾ ਹੈ, ਬੜਾ ਕੁਛ ਦੱਸਿਆ ਜਾਂਦਾ ਹੈ। ਹੁਣ ਨੂੰ ਪੁੱਛ ਲਵੇ, ਦੱਸ ਫਿਰ ਬਲਦ ਖੜਾ ਕਿੱਥੇ ਹੈ? ਕਹਿੰਦੇ ਜੀ ਬਲਦ ਦੇ ਥੱਲੇ ਕੱਛੂ ਕੁੰਮਾ ਹੈ। ਕਹਿੰਦੇ ਕੱਛੂ ਕੁੰਮਾ ਕਿੱਥੇ ਹੈ? ਕਹਿੰਦੇ ਪਾਣੀ ਤੇ। ਫਿਰ ਉਹਨੂੰ ਪੁੱਛੋ ਪਾਣੀ ਕਿੱਥੇ ਖੜਾ ਹੈ? ਜਵਾਬ ਕੋਈ ਨਹੀਂ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਚਲੋ ਖੈਰ, ਦੋ ਕੁ ਮਿੰਟ ਵਾਸਤੇ ਅਸੀਂ ਇਸ ਗੱਲ ਨੂੰ ਮੰਨ ਵੀ ਲੈਂਦੇ ਹਾਂ ਕਿ ਬਲਦ ਜਿਹੜਾ ਹੈ ਉਹਨੇ ਧਰਤੀ ਚੁੱਕੀ ਹੋਈ ਹੈ, ਇਹਦਾ ਮਤਲਬ ਬੜਾ ਵੱਡਾ ਉਪਕਾਰ ਕੀਤਾ ਹੈ। ਤੇ ਫਿਰ ਜੇ ਅਸੀਂ ਗਾਂ ਨੂੰ ਮਾਤਾ ਕਹਿੰਦੇ ਤੇ ਬਲਦ ਨੂੰ ਪਿਓ ਕਿਉਂ ਨਹੀਂ ਕਹਿੰਦੇ? ਕਿਉਂ ਨਹੀਂ ਮੰਨਦੇ ਕਿ ਜੇ ਗਾਂ ਸਾਡੀ ਮਾਤਾ ਹੈ ਤੇ ਅਸੀਂ ਬਲਦ ਨੂੰ ਵੀ ਕਹੀਏ, ਸਰਕਾਰੀ ਸਾਹਨ ਜਿਹੜੇ ਬਾਜ਼ਾਰਾਂ 'ਚ ਤੁਰੇ ਫਿਰਦੇ ਇਹ ਸਾਡਾ ਪਿਓ ਹੈ, ਅਸੀਂ ਇਹ ਕਿਉਂ ਨਹੀਂ ਮੰਨਦੇ ਫਿਰ? ਅਸਲ ਦੇ ਵਿੱਚ ਸਾਡੇ ਭਰਮ ਭੁਲੇਖੇ ਸੀ। ਸਤਿਗੁਰਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੇ ਧਰਮ, ਜਿਹੜੇ ਧੌਲ ਦੀ ਤੁਸੀਂ ਗੱਲ ਕਰਦੇ ਹੋ, ਬਲਦ ਦੀ ਗੱਲ ਕਰਦੇ ਹੋ, ਭਾਈ ਇਹ ਧਰਮ ਹੈ, ਧਰਮ ਰੂਪੀ ਬਲਦ। ਧੌਲ ਧਰਮ ਦਇਆ ਕਾ ਪੂਤ। ਤੇ ਯਾਦ ਰਹੇ, ਇਸ ਧਰਮ ਨੂੰ ਜਨਮ ਦੇਣ ਵਾਲੀ ਜਿਹੜੀ ਉਹ ਦਇਆ ਹੈ, ਕਿਉਂਕਿ ਜਿੰਨੀ ਦੇਰ ਤੱਕ ਕਿਸੇ ਦੇ ਕੋਲ ਤੁਹਾਨੂੰ ਦਇਆ ਪ੍ਰਗਟ ਨਾ ਹੋਵੇ, ਉਹਦੇ ਸੁਭਾਅ ਦਇਆਵਾਨ ਨਾ ਹੋਵੇ, ਤੁਸੀਂ ਸਮਝ ਸਕਦੇ ਹੋ ਬੰਦਾ ਧਰਮੀ ਨਹੀਂ ਹੋ ਸਕਦਾ। ਧੌਲ ਧਰਮ ਤੇ ਦਇਆ ਦੋਵੇਂ ਇਕੱਠੇ ਨੇ, ਜਿਵੇਂ ਮਾਂ ਪੁੱਤ ਦਾ ਪਿਆਰ ਹੈ। ਔਰ ਦਇਆ ਜਿਹੜੀ ਹੈ ਉਹ ਮਾਂ ਹੈ, ਉਹਦੀ ਕੁੱਖ ਤੋਂ ਪੈਦਾ ਹੋਇਆ ਹੈ ਧਰਮ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਹੁਣ ਅਸੀਂ ਇਹ ਤੇ ਕਹਿੰਦੇ ਹਾਂ ਕਿ ਗਾਂ ਨੂੰ ਪੇੜਾ ਚਾਰਨਾ ਜਿਹੜਾ ਉਹ ਦਇਆ ਹੈ, ਪਰ ਅੱਜ ਵੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਇੰਡੀਆ ਦੇ ਵਿੱਚ ਗਾਵਾਂ ਦੀ ਬਲੀ ਵੀ ਦਿੱਤੀ ਜਾਂਦੀ ਹੈ। ਕਸ਼ੱਤਰੀ ਲੋਕਾਂ ਦੇ ਵਿੱਚ ਇਹਨਾਂ ਭੈਂਸਾਂ ਦੀ, ਵੱਛਿਆਂ ਦੀ ਬਲੀ ਵੀ ਦਿੱਤੀ ਜਾਂਦੀ ਹੈ। ਕਿਸ ਤਰ੍ਹਾਂ ਦੀ ਦਇਆ ਹੋ ਗਈ ਹੈ? ਇੱਕ ਪਾਸੇ ਅਸੀਂ ਗਾਂ ਨੂੰ ਮਾਤਾ ਕਹਿ ਕੇ ਉਹਨੂੰ ਪੇੜਾ ਦਿੰਦੇ ਹਾਂ, ਇਹਦੀ ਦਇਆ ਕਰਨੀ ਹੈ, ਦੂਸਰੇ ਪਾਸੇ ਮੰਦਰਾਂ ਦੇ ਵਿੱਚ ਹੀ ਗੈਰ ਹਿੰਦੂਆਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਵੀ ਕੀਤਾ ਜਾਂਦਾ ਹੈ। ਕਿਹੋ ਜਿਹੀ ਦਇਆ ਸੀ ਇਹ? ਅਸੀਂ ਦਇਆ ਦੇ ਭਾਵ ਨੂੰ ਸਮਝ ਨਹੀਂ ਸਕੇ। ਗਾਂ ਤੇ ਸਾਨੂੰ ਦਇਆ ਹੈ, ਪਰ ਉਸ ਵਾਹਿਗੁਰੂ ਅਕਾਲ ਪੁਰਖ ਦੀ ਪੈਦਾ ਕੀਤੀ ਹੋਈ ਮਾਨਵਤਾ ਤੇ ਸਾਨੂੰ ਰਤਾ ਜਿੰਨੀ ਵੀ ਦਇਆ ਨਹੀਂ।
ਇੱਕ ਇਸੇ ਤਰ੍ਹਾਂ ਦਾ ਜੈਨ ਮਤ ਵੀ ਹੈ। ਉਹ ਕਹਿੰਦੇ ਅਸੀਂ ਬੜੇ ਦਿਆਲੂ ਹਾਂ, ਅਸੀਂ ਦਇਆ ਕਰਦੇ ਹਾਂ, ਅਸੀਂ ਗੱਡੀ ਤੇ ਸਫ਼ਰ ਨਹੀਂ ਕਰਦੇ, ਕਿਤੇ ਟਾਇਰ ਥੱਲੇ ਆਣ ਕੇ ਕੀੜੀ ਮਰ ਗਈ ਤੇ ਪਾਪ ਲੱਗੇਗਾ। ਉਹ ਜਦੋਂ ਚੱਲਦੇ ਵੀ ਨੇ, ਉਹਨਾਂ ਦੇ ਹੱਥ ਵਿੱਚ ਇੱਕ ਸੋਟੀ ਹੁੰਦੀ, ਉਹਦੇ ਅਗਲੇ ਪਾਸੇ ਉਹਨਾਂ ਦੇ ਫੁੰਮਣ ਲੱਗੇ ਹੁੰਦੇ ਆ, ਜਿਹਦੇ ਨਾਲ ਉਹ ਧਰਤੀ ਨੂੰ ਹੂੰਝ ਹੂੰਝ ਕੇ ਚੱਲਦੇ ਆ। ਹੋ ਸਕਦਾ ਤੁਸੀਂ ਕਦੇ ਦੇਖਿਆ ਹੋਵੇ। ਇਹ ਜੈਨੀਆਂ ਦੇ ਵੀ ਦੋ ਜਿਹੜੇ ਨੇ ਉਹ ਫਿਰਕੇ ਨੇ, ਇੱਕ ਨਾਂਗੇ ਨੇ ਔਰ ਇੱਕ ਚਿੱਟੇ ਰੰਗ ਦੇ ਬਸਤਰ ਪਹਿਨਦੇ ਆ। ਇਹ ਜਦੋਂ ਚੱਲਦੇ ਆ ਤੇ ਅੱਗੋਂ ਰਸਤਾ ਸਾਫ਼ ਕਰਕੇ ਚੱਲਦੇ ਨੇ, ਕਿਤੇ ਸਾਡੇ ਪੈਰ ਥੱਲੇ ਆਣ ਕੇ ਕੋਈ ਕੀੜਾ ਮਕੌੜਾ ਮਰ ਗਿਆ, ਸਾਨੂੰ ਪਾਪ ਲੱਗੇਗਾ। ਇੱਥੇ ਹੀ ਬਸ ਨਹੀਂ, ਇਹ ਪਾਣੀ ਵੀ ਪੁਣ ਕੇ ਪੀਂਦੇ ਆ, ਚੁੱਲ੍ਹੇ 'ਚ ਅੱਗ ਵੀ ਨਹੀਂ ਪਾਉਂਦੇ, ਜੰਗਲ ਪਾਣੀ ਵੀ ਜਾਂਦੇ ਤੇ ਉਹਦੇ ਵਿੱਚ ਵੀ ਤੀਲੇ ਮਾਰਦੇ ਆ, ਜੇ ਕਿਤੇ ਇੱਕ ਕੀੜਾ ਮਕੌੜਾ ਬਣ ਕੇ ਮਰ ਗਿਆ ਤੇ ਸਾਨੂੰ ਪਾਪ ਲੱਗੇਗਾ। ਇਹ ਕਿਸ ਤਰ੍ਹਾਂ ਦੀ ਦਇਆ ਸੀ? ਔਰ ਇੱਕ ਦਇਆ ਦਾ ਗੁਣ ਬੁੱਧ ਧਰਮ ਦੇ ਵਿੱਚ ਵੀ ਸੀ, ਜਿਸ ਨੂੰ ਅਪਣਾ ਕੇ ਕੁਝ ਲੋਕਾਂ ਨੇ ਆਪਣੇ ਹਥਿਆਰ ਸੁੱਟ ਦਿੱਤੇ, ਕਿਉਂਕਿ ਆਪਾਂ ਸਮੇਂ ਦੇ ਵਿੱਚ ਸ਼ਬਦ ਦੀ ਵਿਚਾਰ ਵੀ ਕਰਨੀ ਹੈ ਤੇ ਦਇਆ ਦੇ ਕਨਸੈਪਟ ਨੂੰ ਵੀ ਵਿਚਾਰਨਾ ਹੈ। ਹਿੰਦੁਸਤਾਨ ਦੇ ਉੱਪਰ ਬਹੁਤ ਸਾਰੇ ਅਟੈਕ ਹੋਏ ਆ। ਮੁਹੰਮਦ ਗੌਰੀ ਨੇ ਪਹਿਲੀ ਵਾਰ ਹਾਰ ਖਾਧੀ ਔਰ ਦੂਸਰੀ ਵਾਰ ਫਿਰ ਇਹਨੇ ਗਿਆਰਾਂ ਸੌ ਬਾਨਵੇਂ ਦੇ ਵਿੱਚ ਪਾਣੀਪਤ ਦੀ ਜੰਗ ਲੜੀ। ਕਹਿੰਦੇ ਮੁਹੰਮਦ ਗੌਰੀ ਨੂੰ ਕਿਸੇ ਨੇ ਦੱਸ ਦਿੱਤਾ ਕਿ ਇਹ ਜਿਹੜਾ ਹਿੰਦੂ ਭਾਈਚਾਰਾ ਹੈ, ਇਹ ਗਾਂ ਨੂੰ ਮਾਤਾ ਸਮਝਦਾ ਹੈ, ਉਹਦੇ ਤੇ ਦਇਆ ਕਰਦਾ, ਹੋਰ ਭਾਵੇਂ ਮਾਨਵਤਾ ਤੇ ਕਿਸੇ ਦੀ ਧੀ ਭੈਣ ਤੇ ਦਇਆ ਨਾ ਹੀ ਕਰੇ। ਕਹਿੰਦੇ ਮੁਹੰਮਦ ਗੌਰੀ ਨੇ ਆਪਣੀਆਂ ਫੌਜਾਂ ਦੇ ਅੱਗੇ ਕੁਝ ਗਾਵਾਂ ਲਾ ਲਈਆਂ ਔਰ ਇੱਕ ਪ੍ਰਚਾਰ ਕਰ ਦਿੱਤਾ ਕਿ ਜਿਹੜੇ ਇਹਨਾਂ ਦੇ ਕਾਰਤੂਸ ਦੇ ਵਿੱਚ ਗਾਵਾਂ ਦੀ ਚਰਬੀ ਭਰੀ ਹੋਈ ਹੈ। ਇਹੋ ਜਿਹਾ ਡਰ ਪਾਤਾ ਤੇ ਮੁਹੰਮਦ ਗੌਰੀ ਜਿਹੜਾ ਸੀ ਉਹਨੇ ਜਿੱਤ ਪ੍ਰਾਪਤ ਕਰ ਲਈ। ਹੁਣ ਇਹ ਵੀ ਇੱਕ ਦਇਆ ਦਾ ਹਿਸਾਬ ਸੀ। ਜਦੋਂ ਅਸੀਂ ਗੁਰੂ ਨਾਨਕ ਦੇ ਮਤ ਨੂੰ ਦੇਖਦੇ ਹਾਂ, ਜਿਹੜੇ ਲੋਕ ਕਹਿੰਦੇ ਸੀ ਦਇਆ ਕਰਨੀ ਸ਼ੁਭ ਕਰਮ ਹੈ, ਉਹਨਾਂ ਨੇ ਮੰਦਰਾਂ ਦੇ ਵਿੱਚ ਅਖੌਤੀ ਗਰੀਬ ਲੋਕਾਂ ਵਾਸਤੇ, ਆਰਥਿਕ ਪੱਖੋਂ ਗਰੀਬ ਲੋਕਾਂ ਵਾਸਤੇ ਬੂਹੇ ਬੰਦ ਕਰ ਦਿੱਤੇ। ਇਹ ਨੀਚ ਨੇ, ਸ਼ੂਦਰ ਨੇ, ਇਹਨਾਂ ਨੂੰ ਅਧਿਕਾਰ ਹੀ ਕੋਈ ਨਹੀਂ। ਇਹ ਕਿਸ ਤਰ੍ਹਾਂ ਦੀ ਦਇਆ ਸੀ? ਦਇਆ ਤੇ ਇਹ ਸੀ ਸਾਨੂੰ ਸਾਰੀ ਮਾਨਵਤਾ ਦੇ ਵਿੱਚੋਂ ਇੱਕ ਓੰਕਾਰ ਦਿਸੇ, ਸਾਡੀ ਨਜ਼ਰ ਵਿੱਚ ਇਹ ਨਾ ਹੋਵੇ ਜੈਨੀ ਹੈ, ਬੁੱਧੀ ਹੈ, ਕ੍ਰਿਸਚਨ ਹੈ, ਹਿੰਦੂ ਹੈ, ਬ੍ਰਾਹਮਣ ਹੈ, ਸਿੱਖ ਹੈ। ਸਾਨੂੰ ਤੇ ਇੰਜ ਲੱਗੇ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਔਰ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਵੀ ਇੱਕ ਦਇਆ ਕੀਤੀ ਸੀ। ਚਾਰ ਜਿਹੜੇ ਧਰਮ ਪ੍ਰਚਾਰ ਦੇ ਦੌਰੇ ਵਿੱਢੇ ਸੀ, ਇਹ ਨਹੀਂ ਦੇਖਿਆ ਕੌਣ ਕੀ ਹੈ, ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦੇ ਕੇ ਨਵਾਜਿਆ ਜਗਤ ਦੇ ਭਲੇ ਵਾਸਤੇ।
ਚੰਗਾ ਭਲਾ ਘਰ ਦਾ ਪਰਿਵਾਰ ਹੈ, ਸੁੱਖ ਦਾ ਗੁਜ਼ਾਰਾ ਹੈ, ਪਰ ਘਰ ਬਾਰ ਨੂੰ ਤਿਆਗ ਕੇ ਆਪਣੀ ਆਗਿਆਕਾਰੀ ਪਤਨੀ ਨੂੰ ਘਰ ਛੱਡ ਕੇ, ਮਾਤਾ ਸੁਲੱਖਣੀ ਜੀ ਨੂੰ, ਆਪਣੇ ਨਿੱਕੜੇ ਨਿੱਕੜੇ ਬਾਲ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ ਨੂੰ ਘਰ ਛੱਡ ਕੇ ਫਿਰ ਵੀ ਜਗਤ ਜਲੰਦੇ ਨੂੰ ਠਾਰਨ ਵਾਸਤੇ ਤੁਰ ਪਏ। ਇਹ ਇੱਕ ਦਇਆ ਸੀ, ਇਹ ਦਇਆ ਦਾ ਗੁਣ ਹੈ। ਔਰ ਜਿਨ੍ਹਾਂ ਨੂੰ ਕਦੇ ਸ਼ੂਦਰ ਕਹਿ ਕੇ ਭੰਡਿਆ ਜਾਂਦਾ ਸੀ, ਗੁਰੂ ਨਾਨਕ ਨੇ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾਈ ਸੀ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਇੱਕ ਦਇਆ ਦਾ ਗੁਣ ਸੀ, ਸਾਰਿਆਂ ਨੂੰ ਇੱਕ ਥਾਂ ਤੇ ਬਿਠਾਉਣਾ। ਔਰ ਜਿਵੇਂ ਜਿਵੇਂ ਅਸੀਂ ਆਪਣੇ ਇਤਿਹਾਸ ਨੂੰ ਪੜ੍ਹਦੇ ਹੈ, ਮੇਰੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕੀਤੀ ਹੈ ਨਾ, ਇਹ ਮਾਨਵਤਾ ਦੇ ਉੱਪਰ ਦਇਆ ਹੀ ਕੀਤੀ ਹੈ, ਉਪਕਾਰ ਹੀ ਕੀਤਾ ਹੈ। ਜਿਹੜਾ ਅਸੀਂ ਪੜ੍ਹਦੇ ਨਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੈ ਲੇਹੁ ਉਬਾਰ। ਦੁਨੀਆ ਦੇ ਸਾਰੇ ਗ੍ਰੰਥ ਸਤਿਕਾਰਤ ਨੇ, ਪਰ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਸਿਵਾਏ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਤੇ ਹੋਰ ਨਹੀਂ ਪੜ੍ਹਨ ਵਾਸਤੇ ਮਿਲੇਗਾ। ਇਹ ਸੱਚ ਹੈ। ਕਿਤੇ ਨਾ ਕਿਤੇ ਫਿਰਕਾ ਪ੍ਰਸਤੀ ਹੋਵੇਗੀ, ਕਿਤੇ ਨਾ ਕਿਤੇ ਆਪਣੇ ਧਰਮ ਮਤ ਦੀ ਗੱਲ ਹੋਵੇਗੀ। ਚਾਹੇ ਅਸੀਂ ਕੁਰਾਨ ਮਜੀਦ ਨੂੰ ਪੜ੍ਹ ਕੇ ਦੇਖੀਏ, ਅੱਜ ਕੱਲ੍ਹ ਇਹਦਾ ਪੰਜਾਬੀ ਵਿੱਚ ਤਰਜਮਾ ਮਿਲ ਜਾਂਦਾ, ਜਾਂ ਅਸੀਂ ਸਿਮਰਤੀਆਂ ਨੂੰ ਪੜ੍ਹ ਕੇ ਦੇਖ ਲਈਏ, ਪੁਰਾਣ ਕਥਾਵਾਂ ਨੂੰ ਪੜ੍ਹ ਕੇ ਦੇਖ ਲਈਏ, ਕੋਈ ਮੁਸਲਮਾਨਾਂ ਨੂੰ ਮਲੇਛ ਕਹਿ ਰਿਹਾ ਤੇ ਕੋਈ ਬ੍ਰਾਹਮਣ ਨੂੰ ਹਿੰਦੂ ਕਹਿ ਰਿਹਾ। ਹਿੰਦੂ ਦਾ ਅਰਥ ਹੁੰਦਾ ਹੈ ਚੋਰ, ਗੁਲਾਮ, ਕਾਲਾ। ਠੀਕ ਹੈ, ਬਾਅਦ ਵਿੱਚ ਬ੍ਰਾਹਮਣੀ ਭਾਈਚਾਰੇ ਨੇ ਇਸ ਸ਼ਬਦ ਨੂੰ ਕਨਸੈਪਟ ਕਰ ਲਿਆ, ਆਪਣੇ ਐਕਸੈਪਟ ਕਰ ਲਿਆ, ਆਪਣੇ ਆਪ ਨੂੰ ਹਿੰਦੂ ਅਖਵਾਉਣਾ ਜਿਹੜਾ ਸੀ ਉਹ ਯੋਗ ਸਮਝ ਲਿਆ। ਅਸਲ ਵਿੱਚ ਹਿੰਦੂ ਸ਼ਬਦ ਜਿਹੜਾ ਸੀ ਉਹ ਐਡਾ ਬਹੁਤਾ ਵਧੀਆ ਨਹੀਂ ਸੀ। ਜਦੋਂ ਵੀ ਤੁਸੀਂ ਚਾਰ ਵੇਦਾਂ ਨੂੰ ਪੜ੍ਹੋਗੇ ਨਾ, ਛੇ ਸ਼ਾਸਤਰਾਂ ਨੂੰ ਪੜ੍ਹੋਗੇ, ਸਤਾਈ ਸਿਮਰਤੀਆਂ ਨੂੰ ਪੜ੍ਹੋਗੇ, ਤੁਹਾਨੂੰ ਕਿਤੇ ਵੀ ਹਿੰਦੂ ਪਦ ਨਹੀਂ ਮਿਲੇਗਾ, ਬਲਕਿ ਬ੍ਰਾਹਮਣ ਪਦ ਮਿਲੇਗਾ। ਪਰੰਤੂ ਅੱਜ ਦਾ ਅਖੌਤੀ ਹਿੰਦੂ ਤਾਂ ਇਹ ਵੀ ਕਹਿਣ ਲੱਗ ਪਿਆ ਸਿੱਖ ਹਿੰਦੂ ਹੈ। ਗੁਰੂ ਨੇ ਕਿਰਪਾ ਕੀਤੀ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਤੋਂ। ਮੈਂ ਤੇ ਲਾਣੀਆਂ ਕਿਹਾ ਸੀ ਤੁਹਾਡੀ ਸਕਰੀਨ ਤੇ ਮੇਰਾ ਨੰਬਰ ਆ ਰਿਹਾ ਹੈ, ਜਿੰਨੇ ਵੀ ਮੇਰੇ ਨਾਲ ਗੱਲ ਕਰਨੀ ਆ ਉਹ ਮੇਰੇ ਨਾਲ ਬੈਠ ਕੇ ਗੱਲ ਕਰੋ। ਮੈਂ ਤੇ ਤੁਹਾਨੂੰ ਵੀ ਕਹਿਣਾ ਤੁਸੀਂ ਹਿੰਦੂ ਨਹੀਂ ਹੋ। ਹਿੰਦੂ ਦੇ ਅਰਥ ਪੜ੍ਹੋ, ਹਿੰਦੂ ਦੇ ਅਰਥ ਕੀ ਹੈ। ਤੁਸੀਂ ਹਿੰਦੂ ਹੋ ਸਕਦੇ ਹੋ ਪਰ ਸਿੱਖ ਹਿੰਦੂ ਨਹੀਂ ਹੈ। ਵਿਚਾਰਾਂ ਕਰਕੇ ਵੀ, ਆਪਣੇ ਸਿਧਾਂਤ ਕਰਕੇ ਵੀ ਇਹਦਾ ਇੱਕ ਵੱਖਰਾ ਨਿਆਰਾਪਣ ਹੈ। ਸੋ ਦਇਆ ਦੀ ਗੱਲ ਕੀਤੀ ਤੇ ਮੇਰੇ ਪੰਜਵੇਂ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਬਣਾਏ ਸੀ। ਚਾਰੇ ਪਾਸਿਆਂ ਤੋਂ ਕੋਈ ਵੀ ਆ ਸਕਦਾ ਹੈ, ਕਿਸੇ ਵੀ ਵਰਨ ਵਾਲਾ ਵੀ ਆ ਸਕਦਾ ਹੈ, ਪਰ ਨਾਲ ਦੀ ਨਾਲ ਪੁਲ ਇੱਕ ਹੀ ਬਣਾਇਆ ਸੀ, ਦਰਸ਼ਨੀ ਡਿਉਢੀ ਤੋਂ ਦਰਬਾਰ ਸਾਹਿਬ ਤੱਕ।
ਪੁਲ ਇੱਕ ਹੀ ਹੈ। ਆਉਣਾ ਸਾਰਿਆਂ ਨੂੰ ਇੱਕੇ ਰਸਤੇ ਪਵੇਗਾ, ਇੱਥੇ ਕੋਈ ਵਖਰੇਵਾਂ ਨਹੀਂ ਹੋਵੇਗਾ। ਮੇਰਾ ਗੁਰੂ ਕਿਰਪਾ ਕਰੇ, ਮੇਰੀ ਕੌਮ ਨੂੰ ਮੱਤ ਦੇਈ ਰੱਖੇ। ਪਿਛਲੇ ਦਿਨੀ ਇੱਕ ਵਾਰ ਵਿਚਾਰ ਚੱਲ ਪਈ, ਨਹੀਂ ਜੀ, ਇੱਕ ਰਸਤਾ ਹੋਰ ਬਣਾ ਦੇਣਾ ਚਾਹੀਦਾ, ਇੱਕ ਸੰਗਤ ਦੇ ਆਉਣ ਲਈ ਤੇ ਇੱਕ ਜਾਣ ਲਈ। ਗੁਰੂ ਕਿਰਪਾ ਕਰੇ, ਮੇਰੀ ਕੌਮ ਨੂੰ ਮੱਤ ਆਵੇ, ਸਾਡੇ ਆਗੂਆਂ ਨੂੰ ਮੱਤ ਆ ਜਾਵੇ, ਕਿਤੇ ਇਹੋ ਜਿਹਾ ਮੰਦ ਕਰਮ ਨਾ ਕਰ ਬੈਠਣਾ। ਜੋ ਗੁਰੂ ਨੇ ਬਣਾਇਆ, ਉਹਨੇ ਜੋ ਬਣਾਇਆ ਯੋਗ ਬਣਾਇਆ। ਔਰ ਜਦੋਂ ਅਸੀਂ ਸਤਿਗੁਰਾਂ ਦੀ ਦਇਆ ਦੀ ਗੱਲ ਕਰਦੇ ਹਾਂ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪੈਂਦੇ ਖਾਂ ਨੂੰ, ਜਿਹੜਾ ਯਤੀਮ ਹੋ ਗਿਆ ਸੀ, ਬੁਰਕੀਆਂ ਦੇ ਦੇ ਕੇ ਪਾਲਿਆ ਸੀ। ਠੀਕ ਹੈ, ਬੰਦੇ ਨੂੰ ਲੋਭ ਲਾਲਚ ਮਾਰ ਜਾਂਦਾ ਹੈ ਤੇ ਜਦੋਂ ਬੰਦਾ ਕੁਰਸੀ ਤੇ ਬੈਠ ਜਾਵੇ ਤੇ ਵੱਡਿਆਂ ਵੱਡਿਆਂ ਦੀ ਮੱਤ ਮਾਰੀ ਜਾਂਦੀ ਹੈ। ਜਦੋਂ ਵੀ ਅਹੁਦਾ ਮਿਲ ਜੇ ਨਾ, ਉਦੋਂ ਵੱਡਿਆਂ ਵੱਡਿਆਂ ਦੀ ਮੱਤ ਮਾਰੀ ਜਾਂਦੀ ਹੈ। ਔਰ ਜਦੋਂ ਵੀ ਕਿਸੇ ਨੂੰ ਮਾਰਿਆ ਹੈ, ਸ਼ੌਹਰਤ ਨੇ ਮਾਰਿਆ ਹੈ, ਸਵਾਰਥ ਨੇ ਮਾਰਿਆ ਹੈ, ਸਿਆਸਤ ਨੇ ਮਾਰਿਆ ਹੈ। ਤੇ ਅੱਜ ਵੀ ਜੋ ਸਾਡੀ ਕੌਮ ਦੀ ਦੁਰਦਸ਼ਾ ਹੋ ਰਹੀ ਹੈ, ਉਹਦਾ ਮੂਲ ਕਾਰਨ ਇਹੀ ਹੈ, ਸ਼ੌਹਰਤ, ਸਵਾਰਥ ਤੇ ਸਿਆਸਤ। ਫਿਰ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾਲ ਜੇ ਜੰਗ ਕਰਨ ਆਇਆ ਵੀ ਕਰਤਾਰਪੁਰ ਦੇ ਵਿੱਚ, ਤੇ ਮੋਹਸਨ ਫਾਨੀ ਦਾਬਿਸਤਾਨ ਮਜ਼ਾਹਿਬ ਦਾ ਲੇਖਕ ਹੈ, ਕਹਿੰਦਾ ਮੈਂ ਉਸ ਵੇਲੇ ਹਾਜ਼ਰ ਸੀ, ਇੰਜ ਲੱਗ ਰਿਹਾ ਸੀ ਜਿਵੇਂ ਇੱਕ ਉਸਤਾਦ ਆਪਣੇ ਸ਼ਾਗਿਰਦ ਨੂੰ ਜਾਚ ਸਿਖਾ ਰਿਹਾ ਹੋਵੇ, ਵਾਰ ਇਉਂ ਨਹੀਂ ਇੰਜ ਕਰੀਦਾ ਹੈ। ਤੇ ਜੇ ਪੈਂਦੇ ਖਾਂ ਗੁਰੂ ਦੇ ਵਾਰ ਨਾਲ ਡਿੱਗ ਪੈਂਦਾ ਹੈ ਤੇ ਮੇਰੇ ਪਾਤਸ਼ਾਹ ਉਹਦੇ ਸਿਰ ਦੇ ਉੱਪਰ ਢਾਲ ਦੀ ਛਾਂ ਕਰ ਦਿੰਦੇ ਨੇ, ਪੈਂਦੇ ਖਾਂ ਉਸ ਅੱਲਾਹ ਪਾਕ ਦਾ ਨਾਂ ਲੈ। ਇਹਨੂੰ ਦਇਆ ਕਹਿੰਦੇ ਸੀ। ਜਿਨ੍ਹਾਂ ਦੇ ਮਨ ਅੰਦਰ ਗੁਰੂ ਨੇ ਦਇਆ ਪੈਦਾ ਕਰ ਦਿੱਤੀ, ਉਹ ਜ਼ਾਲਮ ਦੇ ਜ਼ੁਲਮ ਨੂੰ ਰੋਕਣ ਵਾਸਤੇ ਤਲਵਾਰ ਵੀ ਚੁੱਕਦੇ ਨੇ, ਮਜ਼ਲੂਮ ਦੇ ਵਾਸਤੇ, ਮਜ਼ਲੂਮ ਨੂੰ ਬਚਾਉਣ ਵਾਸਤੇ, ਜਾਬਰ ਜ਼ੁਲਮ ਨੂੰ ਰੋਕਣ ਵਾਸਤੇ। ਤੇ ਜੇ ਕਿਤੇ ਦੁਸ਼ਮਣ ਜੰਗੇ ਮੈਦਾਨ ਦੇ ਵਿੱਚ ਪਾਣੀ ਦਾ ਘੁੱਟ ਵੀ ਮੰਗਦਾ ਹੈ ਤੇ ਭਾਈ ਕਨ੍ਹਈਆ ਜੀ ਵਰਗੇ ਮਹਾਂਪੁਰਖ ਨੂੰ ਜਲ ਵੀ ਛਕਾਉਂਦੇ, ਇੱਥੋਂ ਤੱਕ ਉਹਦੀ ਮਲਮ ਪੱਟੀ ਵੀ ਕਰ ਦਿੰਦੇ ਨੇ ਗੁਰੂ ਦੇ ਹੁਕਮ ਦੇ ਨਾਲ। ਇਹਨੂੰ ਦਇਆ ਕਹਿੰਦੇ ਸੀ। ਸੋ ਜਦੋਂ ਅਸੀਂ ਦਇਆ ਦੇ ਕਨਸੈਪਟ ਨੂੰ ਵਿਚਾਰਦੇ ਹਾਂ ਤੇ ਮੇਰੇ ਖਿਆਲ ਦੇ ਨਾਲ ਸਾਡੇ ਵਿਚਾਰ ਜ਼ਰੂਰ ਮੁੱਕ ਸਕਦੇ ਨੇ, ਪਰ ਅਸੀਂ ਦਇਆ ਨੂੰ ਮੁਕੰਮਲ ਰੂਪ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕੀਤੀ, ਆਪਣਾ ਸਰਬੰਸ ਲੁਟਾ ਦਿੱਤਾ। ਨਹੀਂ ਤੇ ਜਿੰਨੀਆਂ ਵੀ ਜੰਗਾਂ ਪੜ੍ਹੋਗੇ, ਚਾਹੇ ਤੁਸੀਂ ਰਮਾਇਣ ਨੂੰ ਪੜ੍ਹ ਲਓ, ਚਾਹੇ ਤੁਸੀਂ ਮਹਾਭਾਰਤ ਨੂੰ ਪੜ੍ਹ ਲਓ, ਮੇਰੇ ਤੇ ਇਤਬਾਰ ਨਾ ਕਰਿਓ, ਖੁਦ ਪੜ੍ਹ ਕੇ ਵੇਖ ਲਿਓ। ਜੇ ਜੰਗਾਂ ਹੋਈਆਂ ਨੇ ਤੇ ਔਰਤ ਦੇ ਕਰਕੇ। ਤੇ ਸਿਆਣੇ ਲੋਕ ਕਹਿੰਦੇ ਤਿੰਨ ਹੀ ਕਾਰਨ ਹੁੰਦੇ ਨੇ, ਜਰ, ਜੋਰੂ ਤੇ ਜ਼ਮੀਨ। ਜਾਂ ਲੜਾਈ ਹੁੰਦੀ ਹੈ ਪੈਸੇ ਵਾਸਤੇ, ਜਾਂ ਜਨਾਨੀ ਵਾਸਤੇ, ਤੇ ਜਾਂ ਫਿਰ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਜੰਗਾਂ ਲੜੀਆਂ ਔਰ ਗੁਰੂ ਹਰਗੋਬਿੰਦ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਦਾਂ ਜੰਗਾਂ ਲੜੀਆਂ। ਇਹਨਾਂ ਸਾਰੀਆਂ ਜੰਗਾਂ ਦਾ ਅਧਿਐਨ ਕਰਕੇ ਦੇਖਿਓ, ਇੱਕ ਵੀ ਜੰਗ ਇਹੋ ਜਿਹੀ ਨਹੀਂ ਕਿ ਗੁਰੂ ਨੇ ਜਾ ਕੇ ਕਿਸੇ ਤੇ ਹਮਲਾ ਕੀਤਾ ਹੋਵੇ।
ਬਲਕਿ ਜੇ ਕੋਈ ਹਮਲਾ ਕਰਨ ਆਇਆ ਤੇ ਉਹਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੱਤਾ ਹੈ। ਔਰ ਸੱਚ ਧਰਮ ਦੇ ਵਾਸਤੇ ਜੇ ਦੂਸਰਿਆਂ ਦੇ ਧਰਮ ਨੂੰ ਵੀ ਬਚਾਉਣ ਦੀ ਲੋੜ ਪਈ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਰੂਪ ਵਿੱਚ ਜਾ ਕੇ ਸ਼ਹਾਦਤ ਜਾਮ ਪੀ ਕੇ ਤਿਲਕ ਜੰਝੂ ਦੀ ਰੱਖਿਆ ਕਰ ਦਿੱਤੀ। ਇਹਨੂੰ ਦਇਆ ਕਹਿੰਦੇ ਸੀ। ਕਲਗੀਧਰ ਪਾਤਸ਼ਾਹ ਨੇ ਸਰਬੰਸ ਲੁਟਾ ਦਿੱਤਾ ਤੇ ਜੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਨੇ ਪੁੱਛ ਵੀ ਲਿਆ ਨਾ ਕਿ ਸਵਾਮੀ ਜੀ ਸਾਡੇ ਜਿਗਰ ਦੇ ਟੁਕੜੇ ਕਿੱਥੇ ਨੇ, ਤੇ ਬੜੇ ਪਿਆਰ ਨਾਲ ਸਮਝਾ ਦਿੱਤਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇਹ ਸਾਡੇ ਤੇ ਦਇਆ ਕੀਤੀ ਸੀ। ਪਰ ਜਦੋਂ ਸਾਡੇ ਨਾਲ ਕੋਈ ਪ੍ਰੇਮ ਕਰਦਾ ਹੈ ਨਾ, ਅਸੀਂ ਇੰਜ ਸਮਝ ਲੈਂਦੇ ਕਿ ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਹੋ ਗਏ ਹਾਂ। ਜੇ ਕੋਈ ਸਾਡੇ ਤੇ ਉਪਕਾਰ ਕਰਦਾ ਤੇ ਸਾਨੂੰ ਕਿਰਤਘਣ ਨਹੀਂ ਬਣਨਾ ਚਾਹੀਦਾ, ਸਾਨੂੰ ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਮੈਂ ਖਾਸ ਕਰਕੇ ਬੇਨਤੀ ਕਰੂੰਗਾ, ਜਾਣੇ ਅਣਜਾਣੇ ਦੇ ਵਿੱਚ, ਸੋਹਣੇ ਬਣਨ ਦੀ ਲਲਸਾ ਦੇ ਵਿੱਚ ਅਸੀਂ ਆਪਣੇ ਸਰੂਪ ਨੂੰ ਵਿਗਾੜ ਬੈਠਦੇ ਹਾਂ। ਪਰ ਯਾਦ ਰੱਖਿਓ, ਜਿੱਡਾ ਸੋਹਣਾ ਸਾਨੂੰ ਰੱਬ ਨੇ ਬਣਾਤਾ, ਉਹਦੇ ਤੋਂ ਵੱਧ ਕੇ ਸੋਹਣੇ ਨਹੀਂ ਬਣ ਸਕਦੇ। ਜੇ ਅਸੀਂ ਦਾੜ੍ਹੀ ਵੀ ਟ੍ਰਿਮ ਕਰਦੇ ਹਾਂ, ਕੇਸ ਕਟਾਉਣੇ, ਤੇ ਸਾਨੂੰ ਦਸੀਂ ਦਿਨੀ ਮਹੀਨੇ ਬਾਅਦ ਰਾਜੇ ਦੀ ਦੁਕਾਨ ਤੇ ਜਾਣਾ ਹੀ ਪਵੇਗਾ, ਨਾਈ ਦੀ ਦੁਕਾਨ ਤੇ ਜਾਣਾ ਹੀ ਪਵੇਗਾ, ਜਾਂ ਫਿਰ ਆਪ ਹੀ ਕੰਮ ਕਰਨਾ ਪਵੇਗਾ। ਜਿੱਡਾ ਸੋਹਣਾ ਸਾਨੂੰ ਰੱਬ ਨੇ ਬਣਾਇਆ, ਉਹਦੇ ਤੋਂ ਵੱਧ ਕੇ ਅਸੀਂ ਸੋਹਣੇ ਨਹੀਂ ਬਣ ਸਕਦੇ। ਤੇ ਬੇਨਤੀ ਕਰਨੀ ਚਾਹੀਦੀ, ਪਾਤਸ਼ਾਹ ਜੀ ਮੈਂ ਭੁਲੇਖੇ 'ਚ ਸੀ, ਮੈਂ ਅਣਜਾਣ ਸੀ, ਮੈਨੂੰ ਇਹ ਸੀ ਜੇ ਕਿਤੇ ਮੈਂ ਕਲੀਨ ਸ਼ੇਵ ਨਾ ਹੋਇਆ ਤੇ ਮੈਨੂੰ ਮੇਰਾ ਤੇ ਵੀਜ਼ਾ ਨਹੀਂ ਲੱਗਣਾ, ਮੈਨੂੰ ਤੇ ਬਾਹਰਲੇ ਮੁਲਕ 'ਚ ਜਗ੍ਹਾ ਹੀ ਨਹੀਂ ਸੀ ਮਿਲਣੀ, ਮੈਂ ਇਹ ਗਲਤੀ ਕਰ ਗਿਆ ਸੀ, ਮੈਂ ਤੁਹਾਡਾ ਬੱਚਾ ਹੈ, ਮੈਨੂੰ ਖਿਮਾ ਕਰ ਦਿਓ, ਮੈਨੂੰ ਸਮਝ ਪੈ ਗਈ ਹੈ, ਮੈਂ ਸਾਬਤ ਸੂਰਤ ਹੋ ਜਾਵਾਂ। ਜਦੋਂ ਅਸੀਂ ਇਸ ਤਰ੍ਹਾਂ ਤਰਲਾ ਲੈਂਦੇ ਨਾ ਗੁਰੂ ਦੇ ਅੱਗੇ, ਮੈਂ ਵੇਖਿਆ ਜਿਨ੍ਹਾਂ ਤੋਂ ਕਦੀ ਆਸ ਨਹੀਂ ਸੀ ਨਾ ਕਿ ਇਹ ਇਸ ਪਾਸੇ ਨੂੰ ਤੁਰ ਪੈਣਗੇ, ਅੱਜ ਉਹ ਧਰਮ ਦੇ ਪ੍ਰਚਾਰਕ ਬਣ ਗਏ ਆ। ਗੁਰੂ ਇੰਨੀ ਕਲਾ ਵਰਤਾ ਦਿੰਦਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਗੁਰ ਪੂਰੇ ਆਪਣੀ ਕਲ ਧਾਰੀ ਸਭ ਘਟ ਉਪਜੀ ਦਇਆ, ਆਪੇ ਮੇਲ ਵਡਾਈ ਕੀਨੀ ਕੁਸਲ ਖੇਮ ਸਭ ਭਇਆ। ਆਪੇ ਮੇਲ ਕੇ ਵਡਿਆਈ ਮੇਰੀ ਝੋਲੀ ਵਿੱਚ ਪਾ ਦਿੱਤੀ, ਉਹਨੇ ਹੀ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਪ੍ਰਸੰਨਤਾ ਨੂੰ ਵਸਾ ਕੇ ਮੇਰਾ ਹਿਰਦਾ ਜਿਹੜਾ ਸੀ ਉਹ ਖੜਾਓ ਵਿੱਚ, ਆਨੰਦ ਵਿੱਚ ਲੈ ਆਂਦਾ। ਇਹ ਗੁਰੂ ਦੀ ਬਦੌਲਤ ਸੀ। ਆਪੇ ਮੇਲ ਵਡਾਈ ਕੀਨੀ ਕੁਸਲ ਖੇਮ ਸਭ ਭਇਆ, ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ ਰਹਾਓ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਨੇ, ਅੰਤਰ ਬਾਹਰ ਥਾਨ ਥਨੰਤਰ ਜਤ ਕਤ ਪੇਖੋਂ ਸੋਈ। ਫਿਰ ਜਦੋਂ ਗੁਰੂ ਕਿਰਪਾ ਕਰਦਾ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹੁਣ ਫਿਰ ਜਿਹੜੇ ਪਾਸੇ ਨੂੰ ਵੇਖਦਾ ਹੈ ਨਾ, ਉਹਦੀਆਂ ਨਜ਼ਰਾਂ ਦੇ ਵਿੱਚ ਸਾਰੇ ਇੱਕੋ ਹੀ ਦਿਖਾਈ ਦਿੰਦੇ ਨੇ। ਉਹਦੀਆਂ ਨਜ਼ਰਾਂ ਦੇ ਵਿੱਚ ਕੋਈ ਜਾਤ ਵਰਨ ਨਹੀਂ ਹੈ, ਕੋਈ ਭੇਦਭਾਵ ਨਹੀਂ ਹੈ, ਕੋਈ ਬ੍ਰਾਹਮਣ, ਕੋਈ ਖੱਤਰੀ, ਕੋਈ ਕ੍ਰਿਸਚਨ, ਇਸਲਾਮੀ ਜਾਂ ਸਿੱਖ ਜਾਂ ਬ੍ਰਾਹਮਣ ਨਹੀਂ ਹੈ। ਉਹਦੀ ਨਜ਼ਰਾਂ ਦੇ ਵਿੱਚ ਕੇਵਲ ਤੇ ਕੇਵਲ ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨ ਵਾਲੀ ਅਵਸਥਾ ਬਣ ਜਾਂਦੀ ਹੈ।
ਉਹ ਹਰ ਜਗ੍ਹਾ ਤੇ ਵੇਖਦਾ ਹੈ ਪਰਮੇਸ਼ਰ ਵਸ ਰਿਹਾ ਹੈ, ਅੰਤਰ ਬਾਹਰ, ਅੰਦਰ ਬਾਹਰ, ਥਾਨ ਥਨੰਤਰ, ਥਾਂ ਥਾਂ ਦੇ ਅੰਦਰ, ਜਤ ਕਤ ਪੇਖੋਂ ਸੋਈ, ਜਿੱਧਰ ਵੇਖਦਾ ਹੈ, ਜਿਹੜੇ ਪਾਸੇ ਵੀ ਹਰ ਪਾਸੇ ਜੋ ਦਿਸੇ ਸੋ ਤੇਰਾ ਰੂਪ। ਨਾਨਕ ਗੁਰ ਪਾਇਓ ਵਡ ਭਾਗੀ ਤਿਸ ਜੇਵਡ ਅਵਰ ਨਾ ਕੋਈ। ਵੱਡਿਆਂ ਭਾਗਾਂ ਨਾਲ ਗੁਰੂ ਦੀ ਪ੍ਰਾਪਤੀ ਹੋਈ ਤੇ ਉਸ ਗੁਰੂ ਵੱਡਾ, ਗੁਰੂ ਵਰਗਾ ਕੋਈ ਹੋਰ ਹੈ ਹੀ ਨਹੀਂ ਹੈ। ਯਾਦ ਰਹੇ, ਸਿੱਖ ਦਾ ਗੁਰੂ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਜਿਸ ਦਿਨ ਤੁਸੀਂ ਆਪ ਸਹਿਜ ਪਾਠ ਕਰ ਲਿਆ, ਉਸ ਦਿਨ ਤੋਂ ਬਾਅਦ ਤੁਹਾਡੇ ਸਾਰੇ ਵਹਿਮ ਭਰਮ ਕਰਮ ਕਾਂਡ ਸਾਰੇ ਖਤਮ ਹੋ ਜਾਣਗੇ। ਜ਼ਿੰਦਗੀ ਦੇ ਵਿੱਚ ਖੜਾਓ ਆਨੰਦ ਆ ਜਾਵੇਗਾ। ਅੱਜ ਵੀ ਜਿਹੜੇ ਸਾਡੇ ਕੁਝ ਭੈਣ ਭਰਾ ਸਿੱਖ ਧਰਮ ਨਾਲ ਸੰਬੰਧਿਤ ਜੋਤਸ਼ੀਆਂ ਮਲਾਣਿਆਂ ਦੇ ਢਾਹੇ ਚੜ੍ਹੇ ਨੇ, ਵਹਿਮਾਂ ਭਰਮਾਂ 'ਚ ਪਏ ਨੇ, ਉਹਦਾ ਮੂਲ ਕਾਰਨ ਇਹੀ ਹੈ ਕਿਉਂਕਿ ਉਹਨਾਂ ਨੇ ਗੁਰੂ ਦੀ ਬਾਣੀ ਨੂੰ ਸਮਝਿਆ ਨਹੀਂ। ਸੋ ਅਖੀਰ ਦੇ ਵਿੱਚ ਬੇਨਤੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜਾ ਜੋ ਬਾਰਾਂ ਨਵੰਬਰ ਨੂੰ ਆ ਰਿਹਾ ਹੈ, ਇਸ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਪਿਛਲੇ ਹਫ਼ਤੇ ਤੋਂ ਗੁਰਬਾਣੀ ਬੋਧ ਸਮਾਗਮ ਆਰੰਭ ਕੀਤਾ ਹੋਇਆ ਹੈ, ਜੋ ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਚਾਰ ਦਿਨ ਔਰ ਪੌਣੇ ਦਸ ਤੋਂ ਪੌਣੇ ਗਿਆਰਾਂ ਵਜੇ ਤੱਕ ਹੁੰਦਾ ਹੈ, ਜਿਹਦੇ ਵਿੱਚ ਗੁਰਬਾਣੀ ਦੇ ਵਿਸਰਾਮ ਉਚਾਰਨਾਂ ਬਾਰੇ ਸੇਧ ਦਿੱਤੀ ਜਾਂਦੀ ਹੈ, ਸਮਝਣ ਸਮਝਾਉਣ ਦਾ ਯਤਨ ਕੀਤਾ ਜਾਂਦਾ ਹੈ। ਆਪ ਵੀ ਸੰਗਤਾਂ ਨੂੰ ਬੇਨਤੀ ਹੈ, ਗੁਰਬਾਣੀ ਬੋਧ ਸਮਾਗਮ ਵਿੱਚ ਹਾਜ਼ਰੀਆਂ ਲਵਾਇਆ ਕਰੋ ਜੀ। ਗੁਰੂ ਕਿਰਪਾ ਕਰੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।